ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਅੱਜ ਦੇ ਦਿਨ ਦੀ ਬਲੌਗ ਦੀ ਕਰਦੇ ਹਾਂ ਜੀ ਆਪਾਂ ਸ਼ੁਰੂਆਤ। ਭਤੀਜ ਭਤੀਜੀਓ, ਪਹਿਲਾਂ ਕੋਠੇ ਚੜ੍ਹ ਕੇ ਆਹ ਥੱਪੜ ਜੇ ਮਾਰ ਕੇ ਆਇਆ ਵਾਈਫਾਈ ਦੇ, ਕਦੇ ਚੱਲ ਪੈਂਦਾ ਏ, ਕਦੇ ਖੜ੍ਹ ਪੈਂਦਾ ਏ, ਬਹੁਤ ਦੁਖੀ ਕਰ ਰਿਹਾ ਯਾਰ। ਬੇਕਾਰ ਕੰਮ ਆ ਯਾਰ ਜੀਓ ਵਾਲਿਆਂ ਦਾ, ਬੇਕਾਰ ਕੰਮ ਆ ਜਮੀ ਜੀਓ ਵਾਲਿਆਂ ਦਾ। ਤੇ ਕਈ ਭਤੀਜਿਆਂ ਦੇ ਮੈਸੇਜ ਆ ਰਹੇ ਨੇ ਕਿ ਚਾਚੇ ਇਹ ਗੱਲ। ਤੇ ਹੁਣ ਖਾਣਾ ਖਾ ਕੇ ਚੱਲਦੇ ਆਂ ਸ਼ਹਿਰ ਨੂੰ। ਆਪਾਂ ਦੇਖਦੇ ਆਂ ਕਿ ਕਿੱਧਰ ਨੂੰ ਜਾਇਆ ਜਾਊਗਾ, ਪਟਿਆਲੇ ਜਾਇਆ ਜਾਊਗਾ ਕਿ ਫਤਿਹਗੜ੍ਹ ਸਾਹਿਬ ਜਾਇਆ ਜਾਊਗਾ। ਸਤਿ ਸ੍ਰੀ ਅਕਾਲ ਜੀ, ਆਜੋ ਜੀ, ਖਾਣਾ ਖਿਲਾ ਦਈਏ ਤੁਹਾਨੂੰ ਸਾਰਿਆਂ ਨੂੰ। ਲਵ you ਆ ਟਰੱਕ ਭਰ ਕੇ। ਦੇਖਦੇ ਆਂ ਕਿ ਅੱਜ ਪਟਿਆਲੇ ਜਾਂਦੇ ਆਂ ਜਾਂ ਫਿਰ ਫਤਿਹਗੜ੍ਹ ਸਾਹਿਬ, ਦੋਵਾਂ ਚੋਂ। ਪਰ ਜੇ ਪਟਿਆਲੇ ਯਾਰ ਮੱਥਾ ਵੀ ਟੇਕ ਕੇ ਆਉਣਾ ਸੀ, ਅੱਜ ਸੈਚਰਡੇ ਆ ਮੰਦਿਰ 'ਚ। ਚਲੋ ਦੇਖਦੇ ਆਂ ਯਾਰ। ਤੇ ਫਿਲਮ ਵੇਖਣ ਨੂੰ ਵੀ ਜੀ ਕਰ ਰਿਹਾ ਯਾਰ। ਦੋ ਤਿੰਨ ਫਿਲਮਾਂ ਡਾਊਨਲੋਡ ਕਰੀਆਂ ਵੀਆਂ ਨੇ, ਬਹੁਤ ਵਧੀਆ ਵਧੀਆ ਨੇ ਯਾਰ। ਦੇਖਦੇ ਆਂ ਭਾਈ ਫਿਰ ਕਿੱਧਰ ਨੂੰ ਅੱਜ ਲੱਗਦਾ ਗੇੜਾ। ਬਾਕੀ ਤੁਹਾਨੂੰ ਮਿਲਦੇ ਆਂ। Love you. ਆਹ ਹਵਾ ਭਰਾ ਰਹੇ ਆਂ ਯਾਰ, ਕੱਲ੍ਹ ਪਤਾ ਨਹੀਂ ਬਾਲ ਬੂਲ ਲੀਕ ਹੋ ਗਿਆ ਯਾਰ, ਪਵਾਇਆ, ਪੈਂਚਰ ਹੋ ਗਿਆ, ਪਤਾ ਨਹੀਂ ਹੁਣ ਲਵਾਉਂਗਾ ਜਾ ਕੇ। ਪੈਂਚਰ ਵੀ ਉਹਦਾ ਹੀ ਹੋਊਗਾ ਭਾਈ, ਜਿਹੜੀ ਗੱਡੀ ਚੱਲੂਗੀ ਯਾਰ। ਹਾਂਜੀ ਦੋਸਤੋ, ਚੱਲਦੇ ਆਂ ਹੁਣ ਪਟਿਆਲੇ ਨੂੰ, ਜੁੜੇ ਰਹੋ, ਦਿਖਾਵਾਂਗੇ ਤੁਹਾਨੂੰ ਮਾਹੌਲ ਚਾਲ। Love you. ਹਾਂਜੀ ਦੋਸਤੋ, ਚੱਲਦੇ ਆਂ ਪਟਿਆਲੇ। ਹਾਂਜੀ ਦੋਸਤੋ, ਖੇਤਾਂ 'ਚ ਨੂੰ ਜਾ ਰਹੇ ਹਾਂ ਝੋਨਾ ਦੇ। ਹਾਂਜੀ ਦੋਸਤੋ, ਆ ਗਿਆ ਖੇਤਾਂ 'ਚ। ਮੈਂ ਕਿਹਾ ਤੇ ਸਪਰੇਅ ਕਰਾਉਣੀ ਸੀ ਝੋਨੇ ਤੇ, ਮੈਂ ਕਿਹਾ ਗੇੜਾ ਕੱਢ ਆਵਾਂ। ਆ ਪਿੱਛੇ ਦਿਖ ਰਿਹਾ ਤੁਹਾਨੂੰ ਝੋਨਾ, ਬਾਸਮਤੀ ਹੈਗੀ ਆ ਆਹ। ਤੇ ਆਪਣੇ ਤਾਂ ਯਾਰ ਹਜੇ ਠੀਕ ਆ, ਆਪਣੇ ਦਾ ਇੱਧਰ ਝੋਨੇ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਆਪਣੇ ਤਕਰੀਬਨ ਠੀਕ ਹੀ ਹੈਗਾ। ਅਸੀਂ ਛੋਟੇ ਸਾਹਿਬਜ਼ਾਦਿਆਂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਫਲੱਡ ਆਇਆ, ਹੁਣ ਗਾਹਾਂ ਨਾ ਪਾਣੀ ਵਧੇ, ਮਤਲਬ ਸਾਰਿਆਂ ਤੇ ਕਿਰਪਾ ਭਰਿਆ ਹੱਥ ਰੱਖਣ ਛੋਟੇ ਸਾਹਿਬਜ਼ਾਦੇ। ਤੇ ਜਿਹੜੇ ਭਰਾਵਾਂ ਦਾ ਝੋਨਾ ਖਰਾਬ ਹੋਇਆ ਏ ਉੱਥੇ, ਤੇ ਜਲਦ ਤੋਂ ਜਲਦ ਪਾਣੀ ਘਟ ਜਾਵੇ, ਤਾਂ ਜੋ ਆਪਣੀ ਨਵੀਂ ਫਸਲ ਦੀ ਤਿਆਰੀ ਕਰ ਸਕਣ ਕਿਸਾਨ ਵੀਰ। ਆਹ ਦਿਖਾ ਦਈਏ ਤੁਹਾਨੂੰ ਸ਼ਾਟ ਮਾਰ ਕੇ। ਦੇਖੋ ਲੋਗੋ ਆਪਣੀ। ਹਾਂਜੀ ਦੋਸਤੋ, ਪਟਿਆਲੇ ਨੂੰ ਜਾ ਰਹੇ ਹਾਂ। ਮੈਂ ਕਿਹਾ ਪਹਿਲਾਂ ਪੈਂਚਰ ਲਵਾ ਲਈਏ ਗੱਡੀ ਨੂੰ, ਫਿਰ ਚੱਲਦੇ ਹਾਂ ਗਾਹਾਂ ਨੂੰ। ਤੇ ਹਵਾ ਭਰਾਈ ਤੀ ਅੱਜ ਯਾਰ ਸਵੇਰੇ। ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਬੱਦਲਵਾਈ ਬਹੁਤ ਹੋਈ ਵੀ ਆ ਯਾਰ ਆਲੇ ਦੁਆਲੇ। ਪਟਿਆਲੇ ਨੂੰ ਜਾ ਰਹੇ ਹਾਂ ਹੁਣ, ਪਹਿਲਾਂ ਮੱਥਾ ਟੇਕਾਂਗੇ, ਫਿਰ ਅੱਗੇ ਜਾਵਾਂਗੇ। ਗੁਰਦੁਆਰਾ ਸਾਹਿਬ ਵੀ ਮੱਥਾ ਟੇਕਣਾ ਏ, ਮੰਦਿਰ 'ਚ ਵੀ ਮੱਥਾ ਟੇਕਣਾ ਏ, ਫਿਰ ਚੱਲਾਂਗੇ ਅੱਗੇ। ਹਾਂਜੀ ਦੋਸਤੋ, ਤਰਪੜੀ ਖੜਾ ਏ, ਮੂਲੀਆਂ ਜੀ ਲੈਣੀਆਂ ਸੀਗੀਆਂ, ਸਬਜ਼ੀ ਲੈ ਰਹੇ ਹਾਂ। ਹਾਂਜੀ ਦੋਸਤੋ, ਭਤੀਜ ਆ ਗਿਆ ਸੀ ਇੱਕ ਮਿਲਣ ਵਾਲਾ ਤੇ ਮੂਲੀਆਂ ਲਈਆਂ ਨੇ, 80 ਰੁਪਏ ਕਿਲੋ ਠੋਕੀਆਂ ਨੇ ਕਿਸਾਨ ਦੀਆਂ, ਉਹੀ 15-20 ਰੁਪਏ ਖਰੀਦਦੇ ਨੇ ਮੰਡੀ 'ਚ, ਪੈਸੇ ਤਾਂ ਆਹ ਬਣਾ ਰਹੇ ਨੇ। ਘੁੰਮਣ ਫਿਰਨ ਆਏ ਤੀ ਪਟਿਆਲੇ, ਹੈਂ, ਕਿ ਖਾਣ ਪੀਣ ਆਏ ਤੀ?
ਬਸ ਹੀ ਘੁੰਮ ਰਹੇ ਸੀਗੇ, ਇੱਧਰ ਆ ਗਏ ਫਿਰ।
ਠੀਕ ਆ, ਛੁੱਟੀ ਚੱਲ ਰਹੀਆਂ ਨੇ?
ਹਾਂ ਜੀ, ਛੁੱਟੀਆਂ ਨੇ।
ਠੀਕ ਆ, ਠੀਕ ਆ, ਰੁੜਕੀ ਤੋਂ ਆ ਭਤੀਜ ਆਪਣਾ। ਚੱਲ ਠੀਕ ਆ ਪੁੱਤ।
ਠੀਕ ਆ ਜੀ।
ਹਾਂਜੀ ਦੋਸਤੋ, ਪਟਿਆਲੇ ਗੁਰਦੁਆਰਾ ਸਾਹਿਬ ਆ ਗਿਆ ਮੈਂ। ਹੋਰ ਠੀਕ ਠਾਕ ਹੋ?
ਹਾਂਜੀ, ਪਟਿਆਲੇ ਆ ਜੀ ਗੁਰਦੁਆਰਾ ਸਾਹਿਬ 'ਚ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ ਪਟਿਆਲੇ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਜੀ ਆਪਾਂ। ਹਾਂਜੀ ਦੋਸਤੋ, ਚੱਲਦੇ ਆਂ ਜੀ, ਮੱਥਾ ਤਾਂ ਆਪਾਂ ਟੇਕ ਲਿਆ। ਤੇ ਇੱਕ ਗੱਲ ਹੋਰ ਯਾਰ, ਕਈ ਨਾ ਉਈਓ ਫੋਟੋਆਂ ਫੂਟੋਆਂ ਕਮੈਂਟ ਕਰਨ ਲੱਗ ਜਾਂਦੇ ਨੇ ਯਾਰ। ਤੁਹਾਡਾ ਚਾਚਾ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਯਾਰ, ਮੈਂ ਸਾਰੇ ਧਰਮਾਂ ਨੂੰ ਮੰਨਦਾ ਯਾਰ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਆਪਾਂ, ਹੁਣ ਚੱਲਦੇ ਆਂ ਅੱਗੇ ਨੂੰ, ਚੱਲਦੇ ਆਂ ਜੀ। ਹਾਂਜੀ, ਪਟਿਆਲੇ ਆ ਗਿਆ, ਮਾੜਾ ਮਾੜਾ ਮੀਂਹ ਪੈਣਾ। ਹਾਂਜੀ, ਚਾਰ ਕੁ ਕਣੀਆਂ ਜਿਹੀਆਂ ਪੈ ਰਹੀਆਂ ਨੇ। ਹੁਣ ਉੱਧਰ 22 ਨੰਬਰ ਸਾਈਡ ਹਸਪੀਟਲ ਵਾਲੇ ਪਾਸੇ ਮੈਂ ਕਿਹਾ ਚੱਲ ਚਾਹ ਪੀ ਲਈਏ ਕੈੜੀ ਜੀ, ਫਿਰ ਚੱਲਦੇ ਆਂ ਗਾਹਾਂ ਨੂੰ। ਹਾਂਜੀ, ਭਤੀਜ ਆ ਗਏ ਤੀ ਮਿਲਣ ਵਾਲੇ, ਇੱਧਰ ਚਾਹ ਪੀ ਰਹੇ ਹਾਂ, ਚਾਹ ਪੀ ਕੇ ਚੱਲਦੇ ਆਂ ਫਿਰ ਗਾਹਾਂ। ਆ ਭਤੀਜ ਮਿਲ ਗਏ ਯਾਰ। ਕਿਹੜਾ ਸਕੂਲ ਆ ਭਤੀਜਾ?
ਬ੍ਰਿਟਿਸ਼।
ਠੀਕ ਆ, ਠੀਕ ਆ, ਲਵ you ਆ ਤੁਹਾਨੂੰ ਯਾਰ।
ਲਵ you ਚਾਚਾ।
ਆ ਗਏ ਜੀ ਆਪਾਂ 22 ਨੰਬਰ ਫਾਟਕ। ਹਾਂਜੀ, ਪਟਿਆਲੇ ਆ ਜੀ ਦੋਸਤੋ, ਲੈ ਲਿਆ ਸਮਾਨਾ ਖਾਣ ਪੀਣ ਵਾਲਾ ਸ਼ਾਮ ਵਾਲਾ, ਤੇ ਹੁਣ ਚੱਲਦੇ ਆ ਆਪਾਂ ਪਿੰਡ ਵੱਲ ਨੂੰ। ਅੱਜ ਗੇੜੀ ਗੂੜੀ ਲਾਉਣ ਦਾ ਮੂਡ ਹੈ ਨਹੀਂ ਯਾਰ, ਜਾ ਕੇ ਆਰਾਮ ਕਰਦੇ ਆ ਮਾੜਾ ਮੋਟਾ, ਮੌਸਮ ਉਹ ਹੋਇਆ ਪਿਆ ਏ। ਤੇ ਜਿੰਨੇ ਵੀ ਅੱਜ ਭਤੀਜ ਮਿਲੇ ਸਾਰਿਆਂ ਨੂੰ ਚਾਚੇ ਵੱਲੋਂ ਲਵ you ਕੱਢ ਕੇ। ਲੈ ਲਿਆ ਆਪਾਂ, ਚੱਲਦੇ ਆ ਹੁਣ ਪਿੰਡ ਨੂੰ। ਅਜੇ ਪੈਕਿੰਗ ਬੜੀ ਉਹ ਕਰੀ ਵੀ ਹੈਗੀ ਆ। ਹਾਂਜੀ ਮਿੱਤਰੋ, ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਤ੍ਰਿਪੜੀ ਖੜਾ ਯਾਰ, ਇੱਥੋਂ ਮਾੜਾ ਮੋਟਾ ਸਮਾਨ ਪਾਣੀ ਲੈਣਾ ਤੀ। ਆ ਭਤੀਜ ਆ ਗਿਆ, ਆਜੋ ਉੱਧਰ ਆਜੋ। ਜੂੰ ਖਿੱਚਿਆ ਸਿਆਪਿਆਂ ਨੇ ਮੋਟਰਸਾਈਕਲ, ਮੈਂ ਸ਼ੀਸ਼ੇ 'ਚ ਨੂੰ ਦੇਖਦਾ ਆ ਰਿਹਾ ਸੀ ਇਹਨਾਂ ਨੂੰ। ਐ ਨਹੀਂ ਕਾਹਲੀ ਕਰੀਦੀ ਹੁੰਦੀ ਪੁੱਤ, ਫੇਰ ਮਿਲ ਲੈਂਦੇ। ਕਈ ਵਾਰ ਕਾਹਲੀ ਕਾਹਲੀ 'ਚ ਉਹ ਹੋ ਜਾਂਦਾ ਹੁੰਦਾ, ਸਮਝਦੇ ਹੋ ਗੱਲ? ਤੇ ਮੁਬਾਰਕਾਂ ਤੈਨੂੰ ਤੇਰੇ ਮੋਟਰਸਾਈਕਲ ਦੀਆਂ ਨਵੇਂ ਦੀਆਂ ਯਾਰ। ਹਾਂਜੀ, ਪਟਿਆਲੇ ਆ ਜੀ, ਥੋੜਾ ਜਿਹਾ ਸਮਾਨ ਲੈਣਾ ਸੀ ਮਨਿਆਰੀ ਦਾ, ਤੇ ਉਹ ਕਰਿਆਨੇ ਦਾ ਲੈਣਾ ਸੀ, ਬਦਾਮ ਬਦੂਮ ਜੇ, ਲਟਰਮ ਪਟਰਮ। ਤ੍ਰਿਪੜੀ ਆ, ਚੱਲਦੇ ਆ ਹੁਣ ਪਿੰਡ ਨੂੰ ਆਪਾਂ। ਹਾਂਜੀ ਦੋਸਤੋ, ਆ ਗਏ ਘਰੇ ਆਪਾਂ ਤੇ ਵਧੀਆ ਗਿਆ ਅੱਜ ਦਾ ਦਿਨ। ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਅੱਜ ਦੇ ਵਲੌਗ ਦੀ ਇੱਥੇ ਆਪਾਂ ਸਮਾਪਤੀ ਕਰਦੇ ਹਾਂ। Love you. ਹਾਂਜੀ, ਆ ਟਿੰਮੀ ਟੌਮ ਦਾ ਹੈਗਾ ਚਿਕਨ, ਹੁਣ ਪਾਉਣੇ ਆ ਉਹਨਾਂ ਨੂੰ। ਲੈ ਪੁੱਤ, ਆ ਮੇਰੀ ਧੀ, ਲੈ ਪੁੱਤ, ਚੱਕ ਦੋ। ਖਾਓ ਖਾਓ, ਐਂ ਟੰਗ ਕੇ ਹੱਡੀ ਅਰ ਰੱਜ ਕੇ ਖਾਓ। ਲੈ ਪੁੱਤ, ਚੱਕ ਦੋ।
ਓਏ, ਚੱਕ ਕਾਲੂ ਲੈਗ ਪੀਸ। ਚੱਕੇ ਤੂੰ ਵੀ। ਹਲ ਹਲ ਹਲ, ਲੰਘਦਾ ਨਹੀਂ, ਰੋਕ ਦੇ। ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਮੀਂਹ ਦੇਖੋ ਬਹੁਤ ਪੈ ਰਿਹਾ ਭਤੀਜਿਓ। ਟੌਮ ਟਿੰਮੀ ਵੀ ਖੜੇ ਨੇ। ਪ੍ਰਮਾਤਮਾ ਬੱਸ ਕਰ ਹੁਣ, ਲੈ ਲੈਣ ਦੇ ਸੁੱਖ ਦਾ ਸਾਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ। ਲੋਕਾਂ ਦੇ ਘਰ ਢਹਿ ਗਏ, ਫਸਲਾਂ ਤਬਾਹ ਹੋ ਗਈਆਂ। ਹੋਰ ਦੱਸੋ, ਠੀਕ ਹੋ ਯਾਰ? ਓਕੇ ਰਿਪੋਰਟ ਹੋ ਗਏ ਆਪਣੇ ਮੀਂਹ ਪੈਂਦੇ ਨੂੰ 35-40 ਮਿੰਟ ਯਾਰ। ਆਹ ਦੇਖੋ ਬਾਹਰ ਮੀਂਹ ਪੈ ਰਿਹਾ, ਟੌਮ ਬੈਠਾ ਏ ਤੇ ਉਹ ਟਿੰਮੀ ਬੈਠੀ ਆ। ਬਾਰਿਸ਼ ਹੋ ਰਹੀ ਐ ਐਨ ਜ਼ੋਰ ਨਾਲ।